ਹਰਮਨ, ਤੂੰ ਮੇਰੇ ਕਮਰੇ 'ਚ?
ਮੈਂ ਦੇਖਦੀ ਆ ਚਾਹ ਧਰ ਕੇ ਵੀ ਕੀ ਕਰਦੀ ਆ, ਅੰਦਰੇ ਜਾ ਕੇ ਬਹਿ ਗਈ। ਅਸ ਮੈਂ ਕੀ ਕਰਾਂ, ਸਾਰਾ ਦਿਨ ਮੈਨੂੰ ਹੀ ਕਰਨਾ ਪੈਂਦਾ ਹੈ। ਨਾ ਪਤਾ ਲੱਗੇ ਕੀ ਕਰਦੀ ਹੈ ਕੀ ਨਾ। ਇਹ ਮੈਨੂੰ ਇਹ ਰੋਡੀ ਲੱਗ ਰਹੀ ਹੈ ਸਾਰਾ ਦਿਨ। ਦੱਸ ਕੀ ਸਿਆਪਾ ਕਰਾਂ ਮੈਂ, ਸਾਰੇ ਕੰਮ ਮੇਰੇ ਗਲ ਪੈ ਜਾਂਦੇ ਨੇ। ਲੈ ਆ ਪਈ ਐ, ਮੈਥੋਂ ਨੀ ਸਾਰੇ ਕੰਮ ਹੁੰਦੇ, ਮੈਂ ਕੀ ਕੀ ਕਰੀ ਜਾਵਾਂ? ਕਿਵੇਂ ਪਈ ਐ ਆਰਾਮ ਨਾਲ, ਮੈਨੂੰ ਸਾਰੇ ਕੰਮ ਮੇਰੇ ਗਲ ਪੈ ਰਹੇ ਨੇ, ਮੈਥੋਂ ਨੀ ਵਿਹਲੀ ਪਈ ਜਰੀ ਜਾਂਦੀ, ਇਹ ਸਭ ਵਿਹਲੀ ਪਈ ਰਹਿੰਦੀ ਐ।
ਚਾਚੀ, ਚਾਚੀ, ਗਲਾ ਕਿਉਂ ਫੜਿਆ? ਚਾਚੀ, ਛੱਡ ਦੋ ਚਾਚੀ। ਕੀ ਮੇਰੀ ਜ਼ਿੰਦਗੀ ਬਣੀ ਪਈ ਆ? ਅੰਦਰ ਰਾਤਾਂ ਨੂੰ ਵੀ ਸੁਪਨੇ ਹੈ ਆਉਂਦੇ ਨੇ, ਡਰ ਡਰ ਕੇ ਉੱਠਦੀ ਆ। ਮਾਂ, ਤੂੰ ਮੈਨੂੰ ਕਿਉਂ ਛੱਡ ਕੇ ਚਲੀ ਗਈ ਸੀ? ਤੇਰੇ ਬਿਨਾਂ ਨਾ ਮੈਨੂੰ ਜਿਉਣਾ ਇੰਨਾ ਔਖਾ ਲੱਗਦਾ, ਕੋਈ ਮੈਨੂੰ ਪਿਆਰ ਨਹੀਂ ਕਰਦਾ, ਕੋਈ ਨਹੀਂ। ਪਾਪਾ ਵੀ ਨਾਲ ਹੀ ਚਲੇ ਗਏ ਤੇਰੇ। ਤੇਰੇ ਜਾਣ ਤੋਂ ਬਾਅਦ ਉਹਨਾਂ ਨੂੰ ਵੀ ਸਦਮਾ ਜਿਹਾ ਹੀ ਲੱਗ ਗਿਆ। ਪਰ ਮੇਰੇ ਬਾਰੇ ਕਿਉਂ ਨਹੀਂ ਤੁਸੀਂ ਕਿਸੇ ਨੇ ਸੋਚਿਆ? ਮੈਂ ਇਕੱਲੀ ਕਿਹਦੇ ਸਹਾਰੇ ਰਹੂੰਗੀ? ਮਾਂ, ਮੈਨੂੰ ਤੇਰੀ ਬਹੁਤ ਯਾਦ ਆ ਰਿਹਾ।
ਟਾਈਮ ਵੀ ਇੰਨਾ ਹੋ ਗਿਆ, ਸੂਰਜ ਚੜ ਗਿਆ, ਅਜੇ ਚਾਹ ਵੀ ਨਹੀਂ ਆਈ। ਦੱਸ ਨੌ ਵੱਜਣ ਵਾਲੇ ਹੋ ਰਹੇ ਨੇ। ਕੁੜੇ ਮਹਾਰਾਣੀ ਸੁੱਤੀ ਪਈ ਐ, ਦਿਨ ਤੇ ਇੰਨਾ ਚੜ ਗਿਆ ਤੇ ਤੈਨੂੰ ਆਇਆ ਨਹੀਂ ਕਿ ਮੈਂ ਉੱਠ ਖੜਾ, ਸੁਨੇਹਾ ਚਾਹ ਚੂ ਕਰ ਲਾ। ਕਿੱਥੇ ਸਿਆਪਾ ਪੈ ਗਿਆ ਮੈਨੂੰ।
ਚਾਚੀ ਜੀ, ਮੈਨੂੰ ਮਾਫ ਕਰ ਦਿਓ, ਉਹ ਰਾਤ ਨੂੰ ਬੁਖਾਰ ਜਿਹਾ ਹੋ ਗਿਆ ਸੀ, ਉਹਦੇ ਕਰਕੇ ਅੱਖ ਨਹੀਂ ਖੁੱਲੀ ਸਵੇਰੇ ਮੇਰੀ।
ਸਿਆਪਾ ਮੈਨੂੰ ਹੋ ਗਿਆ, ਆਪ ਤਾਂ ਉਹ ਮਰ ਗਏ, ਮੈਂ ਦੱਸ ਕੀ ਕਰਾਂ?
ਚਾਚੀ ਜੀ, ਇਹਦੇ 'ਚ ਤੁਸੀਂ ਮੰਮੀ ਉਹਨਾਂ ਨੂੰ ਕਿਉਂ ਵਿੱਚ ਲੈ ਰਹੇ ਹੋ? ਉਹਨਾਂ ਦੀ ਦੱਸੋ ਕੀ ਗਲਤੀ ਆ?
ਗਲਤੀ ਨੀ, ਜਿਹੜਾ ਮੇਰੇ ਕੋਲ ਪੈ ਰਿਹਾ ਸਿਆਪਾ, ਇਹ ਗਲਤੀ ਹੀ ਨਹੀਂ ਅਜੇ।
ਚਾਚੀ, ਉਹ ਤਾਂ ਮਰ ਮੁੱਕ ਗਏ, ਬਸ ਕਰੋ ਹੁਣ, ਕਿਉਂ ਉਹਨਾਂ ਦੇ ਮਰਿਆ ਦੇ ਸਿਵੇ ਫਲੋਰ ਰਹੇ ਹੋ ਤੁਸੀਂ?
ਚੱਲ ਚਾਹ ਕਰ, ਖੜੀ ਹੋ ਕੇ ਕੰਮ ਕਰ ਲੈ।
ਕਰ ਦਿੰਦੀ ਆ।
ਕਿੱਥੇ ਮੈਨੂੰ ਪੰਗਾ ਪੈ ਗਿਆ, ਸਾਰਾ ਦਿਨ ਕੰਮ ਦਾ ਹੱਥ ਨਹੀਂ ਲਾ ਕੇ ਰਾਜੀ, ਮੈਂ ਦੱਸ ਕੀ ਕੀ ਕਰੀ ਜਾਵਾਂ।
ਦੱਸ, ਅੱਜ ਹੀ ਉੱਠਣ 'ਚ ਲੇਟ ਹੋਈ ਸੀ ਮੈਂ। ਚਾਚੀ ਵੀ ਨਾ ਹਟਦੀ ਨਹੀਂ ਹੈਗੇ ਬੋਲਣੋਂ। ਮੰਮੀ ਉਹਨਾਂ ਨੂੰ ਫੜਨ ਦੀ ਕੀ ਲੋੜ ਪਈ ਸੀ? ਉਹਨਾਂ ਵਿਚਾਰਿਆਂ ਨੂੰ ਹੀ ਬੋਲੀ ਜਾਂਦੇ ਰਹਿੰਦੇ ਨੇ। ਜੇ ਅੱਜ ਮੰਮੀ ਹੁੰਦੀ ਨਾ, ਉਹ ਤਾਂ ਨਹੀਂ ਮੈਨੂੰ ਐ ਸੁਣਨ ਦਿੰਦੀ ਸੀ। ਹੁਣ ਤਾਂ ਬਸ ਚੁੱਪ ਕਰਕੇ ਕਰ ਲਿਆ ਕਰ ਕੰਮ, ਨਹੀਂ ਤਾਂ ਚਾਚੀ ਨੇ ਫੇਰ ਬੋਲਣ ਲੱਗ ਜਾਣਾ। ਚਲੋ, ਚਾਹ ਵੀ ਬਣ ਗਈ। ਆ ਲਓ ਚਾਚੀ ਜੀ ਚਾਹ।
ਐ ਕਰ, ਉੱਥੇ ਹਰਮਨ ਬੈਠਾ ਕਮਰੇ 'ਚ, ਉਹਨੂੰ ਵੀ ਚਾਹ ਫੜਾਇਆ।
ਅ, ਕੋਈ ਨਾ ਚਾਚੀ ਜੀ, ਬਸ ਮੈਂ ਜਾ ਕੇ ਉਹਨੂੰ ਦੇਣ ਹੀ ਲੱਗੀ ਸੀਗੀ।
ਮੇਰੀ ਗੱਲ ਸੁਣੋ, ਨਾ ਨਾ ਬੋਲੇ ਕਰਨ ਨਾਲ ਜਾ ਕੇ ਚਾਹ ਫੜਾ ਕੇ ਉਹਨੂੰ ਗੱਦੇ ਕੇ ਕੰਮ ਦਾ ਨਿਬਲੇ ਨਾ ਵੀ ਦੁਪਹਿਰਾ ਕਰਦੇ ਕੰਮਾਂ ਨੂੰ।
ਮੈਂ ਹੁਣੀ ਫੜਾ ਦਿੰਨੀ ਆ ਜੀ।
ਹਾਂ ਉਹ ਜੇ ਕਰਨਾ ਹੈ, ਮੈਨੂੰ ਕੀ ਲੋੜ ਪਈ ਆ ਕਹਿਣ ਦੀ? ਮੇਰੇ ਤਾਂ ਤੂੰ ਤਾਂ ਮੇਰੇ ਤਾਂ ਗੱਲ ਗੋਗੇ ਨਹੀਂ ਕਰਦੀ, ਮੈਨੂੰ ਕਾਹਨੂੰ ਕਹਿਣਾ ਪਵੇ ਜੇ ਤੂੰ ਕਰਨ ਵਾਲੀ ਹੋਵੇਂ। ਨਾਲੇ ਜਾ ਕੇ ਘਰ ਦੇ ਕੰਮ ਕਰ ਲੈ, ਦੁਪਹਿਰਾ ਨਾ ਕਰਦੀ ਕੰਮਾਂ ਨੂੰ।
ਕੋਈ ਗੱਲ ਨਹੀਂ ਚਾਚੀ ਜੀ, ਮੈਂ ਛੇਤੀ ਨਿਬੇੜ ਦੇਣੀ ਆ। ਹਰਮਨ, ਹਰਮਨ, ਉੱਠ ਜਾ, ਚਾਹ ਪੀ ਲੈ। ਲੈ ਚਾਹ। ਹਰਮਨ, ਚਾਚੀ ਕਹਿ ਰਹੇ ਸੀ ਵੀ ਉੱਠ ਕੇ ਨਾ ਖੇਤ ਵਗ ਜੀ ਟਾਈਮ ਨਾਲ।
ਕੋਈ ਨਹੀਂ, ਖੇਤ ਵਾਲਾ ਮੇਰਾ ਕੰਮ ਆ ਨਾ, ਮੈਂ ਆਪੇ ਕਰ ਲੂੰ।
ਨਾਲੇ ਇੱਕ ਗੱਲ ਸਮਝਾਣੀ ਸੀ ਮੈਂ ਤੈਨੂੰ।
ਇੱਕ ਸਾਡਾ ਸੌ ਸਮਝਾ, ਬੋਲ।
ਮਾੜਾ ਜਿਹਾ ਤੂੰ ਦੇਖ ਕੇ ਚੱਲਿਆ ਕਰ।
ਦੇਖਣ ਨੂੰ ਮੈਂ ਕੀ ਕਹਤਾ? ਚਾਹੇ ਫੜੀ ਆ, ਕਿਉਂ ਫੜ ਨਹੀਂ ਸਕਦਾ?
ਮੈਂ ਨਾ ਚੰਗੀ ਤਰ੍ਹਾਂ ਸਮਝਦੀ ਆ ਤੈਨੂੰ, ਤੂੰ ਇੰਨਾ ਭੋਲਾ ਬਣਨ ਦੀ ਕੋਸ਼ਿਸ਼ ਨਾ ਕਰ।
ਮੈਂ ਕਿੱਥੇ ਭੋਲਾ ਬਣਦਾ, ਮੈਂ ਤਾਂ ਸਾਊ ਆ। ਨਾਲੇ ਮੇਰੀ ਗੱਲ ਸੁਣ ਲਾ, ਜਦੋਂ ਗੱਲ ਕਰਾਰੀ ਦੀ ਆ ਜੇ ਨਾ, ਫਿਰ ਸਮਝਦਾ ਨਹੀਂ ਬੰਦਾ, ਫਿਰ ਤਾਂ ਜਿਹੜਾ ਕੁਝ ਅਗਲ ਦੇ ਮਨ ਚ ਆਉਂਦਾ ਤਾਂ ਉਹੀ ਕਰਦਾ। ਲੱਗੀ ਸਮਝ?
ਬਸ ਤੈਨੂੰ ਆਖਰੀ ਵਾਰ ਸਮਝਾ ਰਹੀ ਹਾਂ, ਟਿਕ ਜਾ ਜੇ ਤੋਂ ਟਿਕਿਆ ਜਾਂਦਾ।
ਟਿਕ ਜਾਂਗੇ, ਚਾਹ ਤਾਂ ਪੀ ਲੈਣ ਦੇ। ਗਰਮ ਹੈ ਪਰ ਇਹ ਤੋਂ ਵੱਧ ਨਹੀਂ। ਕੋਈ ਨਹੀਂ, ਚਾਹ ਵੀ ਪੀ ਲਾਂਗੇ। ਪਹਿਲਾਂ ਗੇਮ ਗੂਮ ਦੇਖਦੇ ਹਾਂ ਕੋਈ। ਬਣ ਗਏ ਚਾਰ ਰੁਪਏ, ਕੱਲ੍ਹ ਚ ਪ੍ਰੋਫਿਟ ਆਇਆ ਨਹੀਂ ਹੈਗਾ।
ਆਹ। ਹੂੰ, ਬੜੀਆਂ ਅੱਗਾਂ ਬਾਲ ਰੱਖੀਆਂ ਨੇ ਅੱਜ।
ਕੰਮ ਕਰਨੇ ਨੇ ਮੈਂ ਤਾਂ ਕਰਦੇ, ਨਾਲੇ ਤੂੰ ਉਰੇ ਕੀ ਕਰ ਰਿਹਾ?
ਮੈਂ ਕਿਹਾ ਗਲਾਸ ਜਿਹਾ ਫੜਾਉਣ ਆਈਗਾ, ਮੈਂ ਕਿਹਾ ਚੱਲ ਫੜਾ ਦਈਏ।
ਸ਼ੈਂਕ ਫਿਰ ਉਧਰ, ਇੱਥੇ ਕੀ ਕਰਨਾ ਆ?
ਮੈਂ ਕਿਹਾ ਨਾਲੇ ਗਲਾਸ ਫੜਾ ਜਾਂਗੇ, ਨਾਲੇ ਦਸ ਮਿੰਟ ਮੈਂ ਕਿਹਾ ਟਾਈਮ ਪਾਸ ਹੋ ਜੂ, ਜੀ ਜਿਹਾ ਨਹੀਂ ਲੱਗਦਾ ਸੀਗਾ।
ਆਹੋ, ਫਿਰ ਮੇਰੇ ਨਾਲ ਬੈਠ ਕੇ ਉਰੇ ਜੀ ਲਾਏਂਗਾ, ਜਾ ਕੇ ਆਪਦੀ ਮਾਂ ਕੋਲੇ ਬਹਿ ਜਾ। ਵੱਡਾ ਮੇਰੇ ਨਾਲ ਜੀ ਲਾਉਣ ਵਾਲਾ।
ਹਰਖ ਜਿਹਾ ਬਾਹਲਾ ਨਹੀਂ ਆਉਂਦਾ ਆਪਾਂ ਨੂੰ।
ਪਹਿਲਾਂ ਤਾਂ ਮੈਂ ਇਹ ਜੀ ਨਹੀਂ ਸੀ।
ਨਾਲੇ ਇੱਕ ਗੱਲ ਕਵਾਂ, ਜਦੋਂ ਆ ਗੁੱਸਾ ਕਰਦੀ ਆ ਨਾ, ਬਾਹਲੀ ਜ਼ਿਆਦਾ ਸੋਹਣੀ ਲੱਗਦੀ ਆ।
ਹਰਮਨ, ਮਾੜੀ ਮੋਟੀ ਤਾਂ ਸੰਗ ਸ਼ਰਮ ਕਰ ਲੈ, ਤੇਰੀ ਮੈਂ ਭੈਣ ਲੱਗਦੀ ਆ ਭੈਣ, ਤੇਰੀ ਤਾਏ ਦੀ ਕੁੜੀ ਆ ਮੈਂ।
ਤਾਏ ਦੀ ਕੁੜੀ? ਮੇਰਾ ਤਾਇਆ ਨਹੀਂ ਸੀ ਉਹ, ਮੇਰਾ ਦੁਸ਼ਮਣ ਸੀ ਦੁਸ਼ਮਣ। ਨਾਲੇ ਮੇਰੀ ਗੱਲ ਸੁਣਦਾ, ਭੈਣ ਤਾਂ ਮੈਂ ਤੈਨੂੰ ਕਦੇ ਸਮਝਿਆ ਨਹੀਂ, ਤੇ ਸਕੀ ਭੈਣ ਤੇ ਤਾਏ ਦੀ ਕੁੜੀ 'ਚ ਬਹੁਤ ਫਰਕ ਆ।
ਪਰ ਹਰਮਨ, ਮੈਂ ਤਾਂ ਸ਼ੁਰੂ ਤੋਂ ਆਪਦਾ ਤੈਨੂੰ ਭਰਾ ਸਮਝਿਆ।
ਤੂੰ ਸਮਝੀ ਜਾ, ਮੈਂ ਤਾਂ ਨਹੀਂ ਸਮਝਦਾ। ਚੱਲ ਠੀਕ ਆ, ਮੈਂ ਖੇਤ ਜਾਂਦਾ ਸੀ, ਜੇ ਕੋਈ ਚੀਜ਼ ਦੀ ਲੋੜ ਹੋਈ ਦੱਸ ਦੀ ਮੈਨੂੰ।
ਕਿਵੇਂ ਸਮਝਾਵਾਂ ਇਹਨੂੰ ਮੈਂ, ਇਹ ਮੁੰਡਾ ਜਦ ਹੱਥੋਂ ਨਿਕਲ ਹੀ ਜਾਂਦਾ। ਬਸ ਚਾਚਾ ਜੀ ਵੀ ਘਰੇ ਨਹੀਂ ਹੈਗੇ, ਉਹ ਪਤਾ ਨਹੀਂ ਕਦੋਂ ਆਣਗੇ। ਕੀ ਗੱਡੀ ਤੇ ਗਏ ਨੇ, ਚਾਰ ਮਹੀਨੇ ਹੋ ਗਏ, ਹਾਲੇ ਤੱਕ ਨਹੀਂ ਮੁੜੇ।
ਕੁੜੀਏ, ਘੰਟਾ ਹੋ ਗਿਆ ਤੈਨੂੰ ਚੁੱਲ੍ਹੇ ਲਵੇ ਚਿੱਪੀ ਬੈਠੀ ਐ, ਕੋਈ ਹੋਰ ਵੀ ਕੰਮ ਕਰ ਲੈ।
ਚਾਚੀ ਜੀ, ਅੱਗ ਨਹੀਂ ਮੱਚ ਰਹੀ ਸੀਗੀ, ਉਹ ਤਾਂ ਤਾਂ ਬੈਠੀ ਸੀ।
ਅੱਗ ਨੀ ਮੱਚਰੀ ਦੇ ਬਹਾਨੇ ਤਾਂ ਬਥੇਰੇ ਬਣਾਉਣੇ ਹੁੰਦੇ ਨੇ।
ਅ, ਚਾਚੀ ਜੀ, ਕੰਮ ਤਾਂ ਮੈंने ਨਿਬੇੜ ਰੱਖੇ ਨੇ, ਆਟਾ ਗੁੰਨ ਰੱਖਿਆ, ਬਸ ਜਦੋਂ ਤੁਸੀਂ ਕਹੋਗੇ ਫੁਲਕੇ ਉਦੋਂ ਲਾ ਦੂੰਗੀ।
ਤੇ ਤੂੰ ਐ ਕਰ, ਦੁਪਹਿਰੇ ਤੋਂ ਤੈਨੂੰ ਰੋਟੀ ਨੂੰ ਕਰ ਕਰਤਾ ਤੈਂ।
ਕੋਈ ਗੱਲ ਨਹੀਂ ਚਾਚੀ ਜੀ, ਮੈਂ ਬਣਾ ਦਿੰਨੀ ਆ ਤਾਂ ਤੁਸੀਂ ਕਾਹਤੋਂ ਬੋਲੀ ਜਾਂਦੇ ਹੋ ਐਵੇਂ?
ਮੇਰੀ ਕਸਮ, ਬੋਲਣਾ ਨਾ ਤਾਂ ਕੀ ਕਰਾਂ? ਤੜਕੇ ਦੀ ਲੱਗ ਰਹੀ ਆ ਮੈਂ ਤਾਂ ਉਹ ਕਰਨ, ਤੂੰ ਤਾਂ ਸੁਣਦੀ ਨਹੀਂ ਮੇਰੀ ਗੱਲ, ਬਥੇਰੀ ਤੇਰੀ ਜੀਭ ਚੱਲਦੀ ਆ ਊਂ ਤਾਂ।
ਮੈਂ ਕੀ ਕਹਤਾ ਚਾਚੀ ਜੀ ਤੁਹਾਨੂੰ?
ਕਾਇਆ ਅੱਜ ਕਸ ਰਿਹਾ ਕਹਿਣ ਨੂੰ ਤਾਂ ਐ ਨੀ ਮੈਂ ਭੁੱਲਦੀ ਬਈ ਜਿਵੇਂ ਤੂੰ ਪੜਾਉਣੀ ਆ। ਚੁੱਪ ਕਰਕੇ ਕੰਮ ਕਰ ਲੈ।
ਬਣਾ ਦਿੰਨੀ ਆ ਰੋਟੀ।
ਬਣਾ ਦੇਨੀ ਆ, ਦੋ ਘੰਟੇ ਹੋ ਗਏ ਮੈਨੂੰ ਦੇਖਦੀ ਨੂੰ, ਸੁਣਦੀ ਐ ਨੀ ਮੇਰੀ ਤਾਂ ਗੱਲ।
ਕੀ ਹੋ ਗਿਆ ਬੇਬੇ? ਭਾਖਰੀ ਅੱਜ ਤੜਕੀ ਤੜਕੀ ਲੋ- ਲਾਲ ਝੜੇ ਕਰਕੇ ਸੂਈ ਰੌਲਾ ਸੜਕ ਤੱਕ ਸੁਣਨ ਲੱਗ ਰਿਹਾ ਹੈਗਾ। ਕੀ ਗੱਲ ਹੋ ਰਹੀ ਆ? ਚੱਲ ਦੇਖਦੇ ਆ ਫਿਰ ਅੱਗੇ ਜਾ ਕੇ। ਕੀ ਹੋ ਗਿਆ ਬੇਬੇ, ਰੌਲਾ ਪਾ ਰੱਖਿਆ ਕਰਨਾ?
ਵੇ ਪੁੱਤ, ਰੋਲਾ ਤਾਂ ਘਰ ਨੂੰ ਪਾ ਰੱਖਿਆ ਹੈ। ਉਹ ਤੂੰ ਬੋਲਦੀ ਤੇ ਇਹਨੂੰ ਸਮਝਾਉਂਦੀ ਤੀ ਕੁੜੀ ਨੂੰ, ਮੈਂ ਕਿਹਾ ਤੂੰ ਕੰਮ ਕਰ ਲੈ ਕਰ ਵਧੀਆ, ਵੀ ਬਗਾਨੇ ਘਰੇ ਜਾਣਾ ਹੈ ਭਾਈ, ਤੇ ਖਬਰਾਂ ਕਹੇ ਸੱਸ ਮਿਲੂਗੀ ਗਾਹਾਂ, ਆਲਾ ਕਹਿੰਦੇ ਕੁਛ ਸਿਖਾਇਆ ਨਹੀਂ ਹੈਗਾ ਚਾਚੀ ਨੇ, ਉਹ ਸਮਝਾਉਂਦੀ ਤੀ ਮੈਂ ਤੈਨੂੰ।
ਚੱਲ ਬੇਬੇ, ਫਿਰ ਮੈਂ ਲੱਸੀ ਅੰਦਰੋਂ ਪਵਾ ਲਾਣਾ ਜਾ ਕੇ।
ਉਹ ਮੈਂ ਤਾਂ ਉਰੇ ਖੜੀ ਆ, ਤੂੰ ਅੰਦਰ ਕਿਵੇਂ ਫੜ ਡੋਲੂ, ਮੈਂ ਪਾਉਣੀ ਆ।
ਲੈ ਬੇਬੇ, ਤੂੰ ਪਵਾ ਕੇ ਲਿਆ ਦੇ।
ਲੈ ਪੁੱਤ ਲੱਸੀ।
ਬੇਬੇ, ਅੱਜ ਕੱਲ ਚਾਚਾ ਦੇਖਦੀ ਨਹੀਂ ਹੈਗਾ।
ਉਹ ਭਾਈ ਤੈਨੂੰ ਪਤਾ ਆਪਦੇ ਕੰਮ ਤੇ ਗਿਆ, ਟਰੱਕਾਂ ਤੇ ਜਾ ਰਿਹਾ ਤਾਂ ਤੈਨੂੰ ਪਤਾ ਨਹੀਂ।
ਮਰਜ਼ੀ ਨਾਲ ਗਿਆ ਕਿ ਘਰੋਂ ਕੱਢਤਾ?
ਜਿਵੇਂ ਮਰਜ਼ੀ ਸਮਝ ਲੈ ਭਾਈ, ਮਰਜ਼ੀ ਨਾਲ ਸਮਝ ਲੈ, ਚਾਹੇ ਦੀ ਉੱਠ ਕੇ ਸਮਝ ਲੈ।
ਚੱਲ ਠੀਕ ਆ ਬੇਬੇ, ਚੱਲਦਾ ਫਿਰ ਮੈਂ। ਰੌਲਾ ਨਾਲੇ ਘੱਟ ਪਾਇਆ ਕਰੋ, ਸੜਕ ਤੇ ਸੁਣਦਾ ਹੁੰਦਾ।
ਕੋਈ ਨਾ ਕੋਈ ਨਾ ਬੇ, ਮੈਂ ਕਾਹਨੂੰ ਪਾਉਣੀ ਆ ਰੋਲਾ, ਲੋਕ ਵੀ ਸਵਾਦ ਲੈਣ ਆਉਂਦੇ ਨੇ। ਸਾਡੇ ਘਰ ਦਾ ਮਾਮਲਾ, ਤੈਨੂੰ ਦੱਸ ਕੀ ਲੈਣਾ? ਤੂੰ ਲੱਸੀ ਲੈਣਾ, ਤੂੰ ਲੱਸੀ ਲੈ ਕੇ ਵਗ ਜਾ। ਮੁੜ ਮੁੜ ਕੇ ਸਵਾਦ ਲੈਂਦੇ ਨੇ ਗੱਲਾਂ ਦਾ।
ਮੈਨੂੰ ਲੱਗਦਾ ਸੌਂ ਗਏ ਜਨਾਬ।
ਹਰਮਨ, ਤੂੰ ਮੇਰੇ ਕਮਰੇ 'ਚ ਨਾ ਇਹ ਵੇਲੇ ਤੂੰ ਕੀ ਕਰਨ ਆਇਆ ਇੱਥੇ?
ਮੇਰਾ ਕੱਲੇ ਦਾ ਜੀ ਜਿਹਾ ਨਹੀਂ ਲੱਗਦਾ ਜੀ, ਮੈਂ ਕਿਹਾ ਚੱਲ ਗੇੜਾ ਮਾਰ ਆਈਏ, ਹਾਲ ਚਾਲ ਪੁੱਛਣਾ ਵੀ ਜ਼ਰੂਰੀ ਆ।
ਮੈਂ ਹਾਲ ਚਾਲ ਸਵੇਰੇ ਪੁੱਛੀਦਾ ਹੁੰਦਾ, ਟਾਈਮ ਤਾਂ ਦੇਖ ਲੈ, ਰਾਤ ਹੋਈ ਪਈ ਆ। ਮੇਰਾ ਚੰਗਾ ਨਹੀਂ ਲੱਗਦਾ ਇਹ ਟਾਈਮ ਤੂੰ ਮੇਰੇ ਕਮਰੇ 'ਚ ਆਂਦਾ।
ਮੇਰੀ ਗੱਲ ਸੁਣ ਲਾ, ਬਾਹਲੀਆਂ ਮੈਨੂੰ ਬਾਤਾਂ ਹੀ ਤਾਂ ਪਾਉਣੀਆਂ ਆਉਂਦੀਆਂ ਨਹੀਂ। ਬਹੁਤ ਚਿਰ ਮੈਂ ਚੁੱਪ ਕਰ ਕਰ ਦੇਖ ਲਿਆ। ਮੈਂ ਤੈਨੂੰ ਸੱਚੀ ਗੱਲ ਆਖਾਂ ਨਾ, ਮੈਂ ਤੈਨੂੰ ਪਸੰਦ ਕਰਦਾ।
ਆ ਕੀ ਆ ਹਰਮਨ?
ਬੜੀ ਤੇਜ਼ ਆ ਯਾਰ, ਮੈਂ ਤੈਨੂੰ ਸੱਚਾ ਕਹਿਣਾ, ਮੈਂ ਤੇਰੇ ਬਿਨਾਂ ਨਹੀਂ ਰਹਿ ਸਕਦਾ।
ਹਰਮਨ, ਕਿਉਂ ਨਹੀਂ ਤੂੰ ਸਮਝਦਾ? ਤੈਨੂੰ ਮੈਂ ਕਿੰਨੀ ਵਾਰ ਸਮਝਾਇਆ, ਆਪਣਾ ਰਿਸ਼ਤਾ ਕੀ ਆ, ਆਪਾਂ ਭਾਈ ਭੈਣ ਆ।
ਤੇ ਤੂੰ ਭਰਾ ਸਮਝਦੀ ਹੋਣੀ, ਮੈਂ ਨਹੀਂ। ਨਾਲੇ ਮੈਂ ਤੈਨੂੰ ਪਹਿਲਾਂ ਵੀ ਕਿਹਾ, ਤਾਈ ਦੀ ਕੁੜੀ 'ਚ ਤੇ ਸਕੀ ਭੈਣ 'ਚ ਬਹੁਤ ਫਰਕ ਹੁੰਦਾ।
ਹਰਮਨ, ਤੈਨੂੰ ਲੱਗਦਾ ਕੋਈ ਫਰਕ ਨਹੀਂ ਹੁੰਦਾ। ਮੈਂ ਤੈਨੂੰ ਸ਼ੁਰੂ ਤੋਂ ਉਹਦਾ ਛੋਟਾ ਭਾਈ ਸਮਝਦੀ ਹਾਂ, ਪਰ ਤੂੰ ਕਿਉਂ ਨਹੀਂ ਸਮਝਦਾ?
ਤੂੰ ਸਮਝੀ ਜਾ, ਮੈਨੂੰ ਕੀ ਚੱਕਰ ਆ, ਪਰ ਮੈਂ ਤੇਰੇ ਬਿਨਾਂ ਨਹੀਂ ਰਹਿ ਸਕਦਾ, ਨਹੀਂ ਰਹਿ ਸਕਦਾ, ਨਹੀਂ ਰਹਿ ਸਕਦਾ।
ਹਰਮਨ, ਹੱਥ ਬੰਨੇ, ਜਾ ਕਮਰੇ 'ਚ ਵਗ ਜਾ, ਤੇ ਮੈਂ ਰੌਲਾ ਪਾ ਕੇ ਚਾਚੀ ਨੂੰ ਬੁਲਾ ਲੈਣਾ ਇੱਥੇ।
ਕਿਸੇ ਮਰਜ਼ੀ ਨੂੰ ਬੁਲਾ ਲਾ, ਮੈਂ ਤੈਨੂੰ ਕਹਿ ਨਾ, ਮੈਂ ਨਹੀਂ ਰਹਿ ਸਕਦਾ ਤੇਰੇ ਬਿਨਾਂ।
ਜਾ ਭੱਜ ਜਾ, ਬਸ ਮੈਂ ਤੈਨੂੰ ਕਹਿ ਤਾ ਨਾ।
ਮੈਂ ਕੀ ਰੌਲਾ ਪਾ ਗਿਆ ਮੁੰਡਿਓ?
ਚਾਚੀ।
ਰੌਲਾ ਦਾ ਪੈ ਰਿਹਾ ਹੈ, ਕੀ ਗੱਲ ਹੋ ਗਈ? ਅੱਧੀ ਰਾਤ ਹੋ ਰਹੀ ਹੈ, ਤੂੰ ਤੂੰ ਵੀ ਤਾਂ ਕਮਰੇ ਚ ਕੀ ਲੈਣਾ ਹੈ?
ਬੇਬੇ, ਮੈਂ ਇਹਦਾ ਕੀ ਲੈਣਾ ਆਉਣਾ, ਕਿਸੇ ਯਾਰ ਨਾਲ ਗੱਲਾਂ ਮਾਰਦੀ ਆ, ਫੋਨ ਫੜਿਆ ਮੈਂ ਇਹਦਾ।
ਹਰਮਨ, ਕਿਉਂ ਝੂਠ ਬੋਲ ਰਿਹਾ?
ਹੈ ਕੁੜੇ?
ਨਹੀਂ ਚਾਚੀ ਜੀ, ਇਹ ਮੇਰੇ ਕਮਰੇ 'ਚ ਆਇਆ।
ਮੈਂ ਕੀ ਕਰਨ ਆਉਣਾ ਬੇਬੇ? ਕਿੰਨੇ ਸਾਲ ਹੋ ਗਏ ਇਹਨੂੰ ਰਹਿੰਦੀ ਨੂੰ। ਦੇਖ ਲੈ, ਫੋਨ ਫੜਿਆਗਾ ਮੈਂ, ਆਹ ਦੇਖ ਲੈ, ਗੱਲਾਂ ਮਾਰਦੀ ਯਾਰ ਨਾਲ।
ਦੇਖ ਲੈ।
ਹਰਮਨ, ਇਹ ਤਾਂ ਚਾਚਾ ਜੀ ਦਾ ਫੋਨ ਆ, ਕਦੋਂ ਦਾ ਇੱਥੇ ਆ, ਉਹੀ ਫੋਨ ਕਰ ਦਿੰਦੀ ਉਹਨਾਂ ਤੋਂ ਬਿਨਾਂ ਕਿਹਦਾ ਫੋਨ ਆਉਂਦਾ? ਇਹ 'ਚ ਕਿਹੜਾ ਬੈਲੈਂਸ ਹੈ ਜਿਹੜਾ ਮੈਂ ਕਾਲ ਕਰ ਲੂੰਗੀ?
ਆਹੋ ਬੇਬੇ, ਝੂਠ ਦੇਖ ਲੈ।
ਨਾ ਫਿਰ ਇਹ ਕੀ ਝੂਠ ਬੋਲਦਾ ਹੈ?
ਚਾਚੀ, ਮੈਂ ਕਿਹੜਾ ਝੂਠ ਬੋਲਦੀ ਹਾਂ? ਤੁਸੀਂ ਜਾਣਦੇ ਨਹੀਂ ਮੈਨੂੰ।
ਜਾਣਦੇ ਨਹੀਂ ਬੇਬੇ, ਦੇਖ ਲੈ, ਜੇ ਮਾਂ ਬਾਪ ਮਰ ਗਏ ਨਾ, ਆਪਣੇ ਨਾਲ ਲਾਈ ਸੀ ਇਹ, ਇਹਦਾ ਕੀ ਬਣੂਗਾ? ਆਪਣੀ ਬੇਇੱਜ਼ਤੀ ਕਰਾਉਣ ਨੂੰ ਫਿਰਦੀ ਆ ਸਾਰੇ ਪਿੰਡ 'ਚ।
ਹਰਮਨ, ਕਿਉਂ ਤੂੰ ਬੋਲੀ ਜਾਂਦਾ ਝੂਠ?
ਚੁੱਪ ਕਰਕੇ ਬਹਿ ਜਾ। ਦੇਖ ਲੈ ਬੇਬੇ, ਕੀ ਲੱਛਣ ਕਰਦੀ ਆ ਇਹ। ਬੇਬੇ, ਆਪਾਂ ਕੀ ਮੂੰਹ ਦਿਖਾਵਾਂਗੇ ਪਿੰਡ 'ਚ?
ਨਾ ਇਹ ਕੀ ਝੂਠ ਬੋਲਦਾ ਵੀ, ਇਹ ਕੀ ਝੂਠ ਬੋਲਦਾ ਹੈ?
ਚਾਚੀ, ਮੈਂ ਸੱਚੀ ਕਹਿ ਰਹੀ ਹਾਂ, ਮੇਰਾ ਨਹੀਂ ਕਸੂਰ ਕੋਈ।
ਬੇਬੇ, ਕੀ ਮੂੰਹ ਦਿਖਾਏਗੀ ਪਿੰਡ 'ਚ?
ਮੈਂ ਮੈਂ ਕੀ ਦੱਸਾਂ ਭਾਈ, ਉਹ ਆਪ ਤੋਂ ਮਰ ਗਏ ਅਤੇ ਸਿਆਪਾ ਆਪਾਂ ਨੂੰ ਪੈ ਗਿਆ ਸਾਰੀ ਉਮਰ ਦਾ।
ਦੇਖ ਲੈ, ਯਾਰ ਨਾਲ ਗੱਲਾਂ ਮਾਰਦੀ ਆ ਕਿਸੇ ਨਾਲ, ਪਤਾ ਨਹੀਂ ਕਿਹੜਾਗਾ।
ਪੁੱਛ ਭੈਣੀ ਨੂੰ ਕੌਣ ਹੈ ਉਹ।
ਦੱਸ ਕੁੜੀਏ, ਕੌਣ ਆ?
ਹਰਮਨ, ਕਿਉਂ ਝੂਠ ਬੋਲ ਰਿਹਾ ਤੂੰ?
ਬੋਲ।
ਕਿਉਂ ਨਹੀਂ ਸਮਝ ਰਿਹਾ?
ਸਹੀ ਸਹੀ ਦੱਸ, ਬੋਲਦੀ ਕਿਉਂ ਨਹੀਂ ਹੁਣ?
ਕਿਉਂ ਤੂੰ ਬਦਨਾਮ ਕਰਨ ਦੇ ਤੁਲਿਆ ਮੈਨੂੰ?
ਦੇਖ ਲੈ ਬੇਬੇ, ਕੀ ਲੱਛਣ ਕਰਦੀ ਆ ਇਹ।
ਤਾਂ ਤੂੰ ਮੇਰੀ ਗੱਲ ਸੁਣ, ਹੁਣ ਨਾ ਰੌਲਾ ਪਾ, ਆ ਫੋਨ ਚੱਕ, ਫੇਰ ਨਾ ਫੋਨ ਫੋਨ ਲਾ ਲੈ ਕਿਸੇ ਨੂੰ। ਆ ਜਾ ਤੂੰ ਬਾਹਰ ਆ ਜਾ, ਤੜਕੇ ਗੱਲ ਕਰਾਂਗੇ ਆਪਾਂ, ਹੁਣ ਨੀ ਆਪਾਂ ਬੋਲਦੇ।
ਦੱਸ, ਮੇਰਾ ਕੋਈ ਕਸੂਰ ਵੀ ਨਹੀਂ ਸੀ, ਫਿਰ ਵੀ ਇੰਨੀਆਂ ਗਾਲਾਂ ਸੁਣੀਆਂ। ਹਰਮਨ ਨੇ ਮੇਰੇ ਤੇ ਹੱਥ ਵੀ ਚੱਕੇ, ਮੇਰੀ ਕੀ ਗਲਤੀ ਸੀ? ਇਹੀ ਵੀ ਬਸ ਮੈਂ ਇਹਨਾਂ ਦੀ ਇੱਜ਼ਤ ਦੇ ਮਾਰੇ ਜ਼ਿਆਦਾ ਤਾਂ ਨਹੀਂ ਦੱਸਿਆ ਚਾਚੀ ਨੂੰ ਵੀ ਕਿਉਂ ਭਾਈ ਭੈਣ ਦੇ ਰਿਸ਼ਤੇ ਤੇ ਬਦਨਾਮੀ ਆਊਗੀ। ਚਾਚੀ ਜੀ, ਕੱਲ ਤਾਂ ਮੈंने ਕੁਛ ਨਹੀਂ ਖਾਧਾ, ਮੈਂ ਰੋਟੀ ਖਾ ਲਾਂ?
ਨਾ ਰੋਟੀ ਤੋਂ ਮੈਂ ਢੇਰੀ ਭੁੱਖ ਲੱਗੇ।
ਚਾਚੀ ਜੀ, ਕੱਲ ਦਾ ਨਹੀਂ ਤੁਸੀਂ ਮੈਨੂੰ ਕੁਛ ਖਾਣ ਦਿੱਤਾ, ਕੰਮ ਤਾਂ ਮੈਂ ਸਾਰੇ ਕਰ ਰਹੀ ਹਾਂ।
ਸਾਰਾ ਦਿਨ ਤੂੰ ਚਬੜੀ ਜਾਂਦੀ ਐ, ਤੂੰ ਖਾਂਦੀ ਕਿਉਂ ਨਹੀਂ? ਝੂਠ ਬੋਲਦੀ ਐ, ਤੇਰਾ ਖਾਣ ਤੱਕ ਕਰੇ ਧਿਆਨ ਹੈ ਸਾਰਾ ਦਿਨ।
ਕੰਮ ਵੀ ਕੋਈ ਕਰ ਲਿਆ ਕਰ, ਸਾਰਾ ਦਿਨ ਬਸ ਖਾਣ ਖਾਣ ਖਾਣ।
ਨਾਲੇ ਚਾਚੀ ਜੀ, ਉਦੋਂ ਮੈਂ ਸੱਚੀ ਕਹਿ ਰਹੀ ਹਾਂ, ਮੈਂ ਕਿਸੇ ਨਾਲ ਨਹੀਂ ਗੱਲ ਕਰ ਰਹੀ ਸੀਗੀ।
ਇਹ ਤਾਂ ਕਰਿਆ ਕਹਿੰਦਾ ਫੋਨ ਕਰਦੀ ਸੀ।
ਆਹੋ, ਹਲੇ ਕਹਿੰਦੀ ਮੈਂ ਕਿਸੇ ਨਾਲ ਕਰਦੀ ਨੀ, ਹਲੇ ਵੀ ਝੂਠ ਬੋਲਦੀ ਆ ਬੇਬੇ।
ਹਰਮਨ, ਕਿਉਂ ਮੇਰਾ ਮੂੰਹ ਖਲਵਾਨਾ? ਮੈਂ ਚਾਹੁੰਦੀ ਹਾਂ ਕਾਹਦੇ ਵਾਸਤੇ ਤੇਰੀ ਬੇਇੱਜ਼ਤੀ ਹੋਣੀ ਹੈ?
ਮੇਰੀ ਬੇਇੱਜ਼ਤੀ ਕਾਹਦੀ ਹੋਣੀ ਆ? ਫੋਨ ਤਾਂ ਉੱਤੇ ਫੜਿਆ ਗਿਆ ਇਹਦੇ।
ਵੀ ਉਹ ਸੱਚੀ ਫੋਨ ਕਰਦੀ ਸੀ।
ਬੇਬੇ, ਝੂਠ ਥੋੜੀ ਬੋਲੂ ਮੈਂ।
ਆ।
ਕਿਉਂ ਹਰਮਨ ਝੂਠ ਬੋਲ ਰਿਹਾ
ਬੇਬੇ, ਕਿੰਨੇ ਸਾਲ ਹੋ ਗਏ, ਉਦੋਂ ਦਾ ਮੈਂ ਝੂਠ ਬੋਲਿਆ ਨਹੀਂ, ਜੇ ਅੱਜ ਫੋਨ ਫੜ ਲਿਆ, ਅੱਜ ਹਰਮਨ ਝੂਠ ਬੋਲਦਾ।
ਫਿਰ ਇਹ ਕੀ ਝੂਠ ਬੋਲਦਾ ਹੈ? ਇਹ ਵੀ ਦੱਸਣ ਦਾ ਲੱਗ ਰਿਹਾ ਤੇਰੇ ਸਾਹਮਣੇ।
ਮੈਂ ਵੀ ਇੰਨੇ ਸਾਲਾਂ ਦੀ ਚੁੱਪ ਸੀ ਨਾ, ਤਾਂ ਹੀ ਨਹੀਂ ਕਦੇ ਇਹ ਬੋਲਿਆ। ਜੇ ਇੰਨੇ ਸਾਲ ਪਹਿਲਾਂ ਹੀ ਬੋਲ ਜਾਂਦੀ ਨਾ, ਚੰਗੀ ਰਹਿੰਦੀ।
ਮੇਰੀ ਗੱਲ ਸੁਣ ਲਾ, ਤੈਨੇ ਸਾਡੇ ਪਿੰਡ 'ਚ ਨੱਕ ਵੜਾਤਾ। ਬੇਬੇ, ਲੋਕ ਕੀ ਆਖਣਗੇ ਵੀ ਕੁੜੀ ਨੂੰ ਰੱਖਦੀ ਸੀ, ਇਹ ਤਾਂ ਮਾਂ ਨਹੀਂ, ਇਹਦਾ ਬਾਪ ਨਹੀਂ, ਇਹਦਾ ਤਾਂ ਕੋਈ ਹੈ ਨਹੀਂਗਾ। ਅਗਲਾ ਤਾਂ ਤੈਨੂੰ ਆਖੂ।
ਬਸਰਮੀ ਤਾਂ ਭਾਈ ਮੈਨੂੰ ਅਗਲਾ ਕਹਿੰਦਾ ਦੇਖੋ ਘਰੇ ਰਹਿੰਦੀ, ਹਰ ਟਾਈਮ ਘਰੇ ਰਹਿੰਦੀ ਸੀ ਇਹ।
ਸੱਚ ਤੁਸੀਂ ਮੇਰੇ ਤੇ ਕਿਉਂ ਨਹੀਂ ਭਰੋਸਾ ਕਰਦੇ?
ਭਰੋਸਾ ਨਾ ਕਰੀਏ, ਹੋਰ ਕੀ ਕਰੀਏ? ਨੱਕ ਵੜਾ ਕੇ ਰੱਖਦਾ ਤੈਨੇ ਪਿੰਡ 'ਚ, ਮਾੜੀ ਮੋਟੀ ਸ਼ਰਮ ਆਉਣੀ ਚਾਹੀਦੀ ਤੈਨੂੰ। ਦੇਖ ਲੈ ਬੇਬੇ, ਰੋਣਾ ਆਉਣਾ ਕੱਲਾ, ਹਲੇ ਮੂੰਹ ਲਟਕਾ ਕੇ ਬਹਿ ਜੂਗੀ।
ਅਬ
ਬੇਬੇ
ਕੀ ਕਰਾਂ ਭਾਈ ਮੈਂ?
ਤੂੰ ਕਿਹੜਾ ਮੰਨੀ ਹੈਗੀ? ਤੈਨੂੰ ਮੈਂ ਆਖੀ ਇਹਦਾ ਫਾਹਾ ਵੜ ਦੇਣੇ ਆਗੇ।
ਬਈ ਮੈਨੂੰ ਮੈਂ ਉਹ ਮੈਂ ਕਿਹਾ ਕਹਿਣਗੇ ਮਾਂ ਬਾਰੀ ਸੀ, ਉਹ ਨਹੀਂ ਤਾਂ ਫਾਹਾ ਵੜਤਾ, ਤਾਂ ਨਹੀਂ ਮੈਂ ਤਾਂ ਬੋਲੀ। ਮੈਨੂੰ ਕੀ ਪਤਾ ਤੇ ਵਿਆਹ ਗੱਲਾਂ ਹੋਣਗੀਆਂ।
ਬਸ ਇੱਕ ਦਿਨ ਤਾਂ ਜ਼ਮੀਨ ਜ਼ਮੀਨ ਹੋ ਰਹੀ ਹੈ, ਜ਼ਮੀਨ ਨੂੰ ਕੀ ਚੱਟਣਾ ਦੀ ਇੱਜ਼ਤ ਨਾ ਰਹੀ ਪਿੰਡ 'ਚ। ਜਿਹੜੇ ਦੋ ਕਿੱਲੇ ਨੇ ਇਹਦੇ ਪਰਾਂ ਗੁੱਠਾ ਲਵਾ ਕੇ ਕਰਵਾ ਲਾ ਆਪਦੇ ਨਾਲ।
ਪੁੱਤ, ਇਹ ਐ ਨਹੀਂ ਹੁੰਦੀ ਹੁੰਦੀ ਜ਼ਮੀਨ ਜਿਵੇਂ ਤੂੰ ਕਹਿਣਾ ਹੈ।
ਚੱਲ ਬੇਬੇ, ਤੂੰ ਤਾਂ ਹਮੇਸ਼ਾ ਦੀ ਭੋਲੀ ਦੀ ਭੋਲੀ ਰਹੀ, ਉਹ ਕੁਛ ਮਰਜ਼ੀ ਕਰੀ ਜਾਵੇ, ਕੀ ਬਣੂ ਤੇਰਾ? ਉਹ ਬਾਪੂ ਆ ਮੇਰਾ, ਉਹ ਟਰਾਲੇ ਨੇ ਚਾੜ ਰੱਖਿਆ ਹੈਗਾ ਵੀ ਇੱਕ ਘਰ ਦਾ ਰਾਸ਼ਨ ਪਾਣੀ ਚੱਲੀ ਜਾਵੇ। ਤੂੰ ਜ਼ਮੀਨ ਕਰਕੇ ਚੁੱਪਾਂਗੀ, ਦੋ ਕਿੱਲਿਆਂ ਦਾ ਕਰੇਗੀ ਕੀ?
ਫਿਰ ਹੁਣ ਹੁਣ ਕੀ ਕਰੀਏ ਫਿਰ ਇਹਦਾ ਹੁਣ ਕੋਈ ਹਿੱਲਾ ਕੋਈ ਇਹ ਤਾਂ ਦੱਸ ਕੀ ਕਰੀਏ?
ਹੀਲਾ ਕੀ ਆ? ਦੇ ਦੇ ਸਲਫਾਸ ਦੀ ਗੋਲੀ, ਮਾਰ ਦੇ।
ਜੇ ਜੇ ਸਰਪਾਸ ਦੀ ਗੋਲੀ ਦੇਤੀ, ਲੋਕ ਕੀ ਕਹਿਣਗੇ ਵੀ ਲੋਕ ਰੱਖੀ ਦੀ ਮਾਂ ਵਰਗੀ ਹੁੰਦੀ ਹੈ ਚਾਚੀ।
ਮੇਰੀ ਗੱਲ ਸੁਣ ਲਾ, ਜੇ ਉਰੇ ਰਹਿ ਗਈ ਲੋਕ ਫਿਰ ਵੀ ਕੀ ਕਹਿਣਗੇ? ਮੈਨੂੰ ਨਹੀਂ ਮਾਰਨਗੇ ਲੋਕ? ਬੇਬੇ, ਦੋ ਕਿੱਲਿਆਂ ਦਾ ਲਾਲਚ ਚ ਤੇ ਲੋਕ ਮਿਹਣੇ ਨਾਲੇ ਮਾਰ ਦੇਣਗੇ।
ਫਿਰ ਹੁਣ ਇਹਨੂੰ ਕਿੱਥੇ ਕੱਢੀਏ ਤੇ ਦੱਸ ਫਿਰ ਕੋਈ ਹਿੱਲਾ ਕਰ ਕੋਈ ਦਾ।
ਮੇਰੀ ਗੱਲ ਸੁਣ ਲੈ ਬੇਬੇ, ਹੀਲਾ ਦਾ ਇੱਕ ਹੀ ਹੈਗਾ,
ਹੂੰ
ਜਾਂ ਤਾਂ ਇਹਨੂੰ ਸਲਫਾਸ ਦੀ ਗੋਲੀ ਦੇ ਦੇ ਜਾਂ ਫਿਰ ਇਹਦਾ ਗਲ ਘੋਟ ਕੇ ਮਾਰ ਦੇ। ਬੇਬੇ, ਪਿੰਡ 'ਚ ਜੇ ਤੈਨੇ ਰਹਿਣਾ ਨਾ ਤਾਂ ਇਹਦਾ ਫਾਹਾ ਵੱਢਣਾ ਪਊ।
ਦੇਖ ਲੈ ਭਾਈ ਕਿਵੇਂ ਕਰਨਾ, ਮੈਂ ਕੀ ਕਰਾਂ ਹੁਣ, ਮੈਂ ਤਾਂ ਕਸੁੱਤੀ ਫਸ ਰਹੀ ਹਾਂ। ਹੁਣ ਲੋਕ ਫੇਰ ਵੀ ਮਿਹਣੇ ਦੇਣਗੇ ਵੀ ਲੈ ਦੇਖੀ ਨਾ ਰੱਖੀ ਦੀ ਕੁੜੀ ਮਾਰਤੀ ਨਾ ਨੇ। ਲੋਕਾਂ ਦਾ ਕਿਹਦਾ ਕਿਹਦਾ ਮੂੰਹ ਬੰਦ ਕਰਾਂਗੇ ਆਪਾਂ?
ਉਹੀ ਤਾਂ ਮੈਂ ਕਹਿਣਾ, ਮਾਰ ਕੇ ਖੇਤ 'ਚ ਦੱਬ ਦਾਂਗੇ, ਹੋਰ ਕੀ ਆ ਫਿਰ।
ਸੋਚ ਲੈ ਭਾਈ, ਬਾਰ ਬਾਰ ਸੋਚ ਲੈ, ਕੋਈ ਆਪਣੇ ਕਪੇਚ ਨਾ ਆ ਜਾਏ ਗੱਲ।
ਮੇਰੀ ਗੱਲ ਸੁਣ ਲਾ, ਚਲ ਉਹਦਾ ਬਾਅਦ 'ਚ ਦੇਖਦੇ ਆ। ਰੋਟੀ ਬਣਾਤੀ ਕਿ ਨਾ?
ਨਾ ਜੀ, ਪੱਕੀ ਨੀ ਰੋਟੀ।
ਚਲ ਕੋਈ ਨਹੀਂ, ਮੈਂ ਜਾ ਕੇ ਆਉਣਾ ਖੇਤ।
ਦੱਸ, ਹੁਣ ਮੈਂ ਇਹਨਾਂ ਤੇ ਇੰਨੀ ਬੋਝ ਬਣ ਗਈ ਵੀ ਮੈਨੂੰ ਮਾਰਨ ਦੇ ਪਲੈਨਿੰਗਾਂ ਬਣਾ ਰਹੇ ਨੇ। ਸ਼ੈਲਜਾ ਗੱਲ ਤੇ ਸਹੀ ਕਰ ਰਹੇ ਨੇ, ਤੇ ਜੀ ਕੇ ਵੀ ਕੀ ਕਰਨਾ? ਤੇਰਾ ਕਿਹੜਾ ਕੋਈ ਹੈਗਾ ਇਹ ਦੁਨੀਆ 'ਚ? ਤੇਰਾ ਮਾਂ ਨਹੀਂ, ਤੇਰਾ ਬਾਪ ਨਹੀਂ, ਕੋਈ ਨਹੀਂ ਤੈਨੂੰ ਪਿਆਰ ਕਰਦਾ। ਕੀ ਕਰੇਂਗੇ ਇੱਥੇ ਜੀ ਕੇ? ਇਹਨਾਂ ਤੇ ਵੀ ਨਾ ਤੂੰ ਸਿਰਦਰਦੀ ਬਣੀ ਪਈ ਆ, ਕਿਉਂ ਬੋਝ ਬਣ ਰਹੀ ਹੈ ਕਿਸੇ ਤੇ? ਮਰ ਜਾ ਬਸ, ਤੇਰੇ ਕੋਲ ਤਾਂ ਇਹੀ ਹਿੱਲਾ, ਮਰ ਜਾ, ਵਧੀਆ ਰਹੇਂਗੀ। ਨਾਲੇ ਇਹਨਾਂ ਦੀ ਜ਼ਿੰਦਗੀ ਸੁਖਾਲੀ, ਨਾਲੇ ਤੇਰੀ।
ਬੇਬੇ ਆ ਗਏ ਘਰੇ? ਬੇਬੇ, ਬੇਬੇ ਆ ਗਏ ਘਰੇ? ਚੱਲ ਅੰਦਰ ਦੇਖ ਲੈ ਜਾ ਕੇ। ਪਰ ਬੇਬੇ, ਮੈਂ ਬੋਲ ਮਾਰੀ ਜਾਂਦਾ, ਤੂੰ ਆ ਉਰੇ ਬੈਠੀ ਆ।
ਮੈਂ ਅੰਦਰ ਬੈਠ ਗਈ ਭਾਈ।
ਅੱਛਾ ਬੇਬੇ, ਲੱਸੀ ਪਾ ਕੇ ਲੈ ਕੇ ਦੀ।
ਲੈ ਪਾ।
ਉਹ ਗੋਲੀ ਅੰਦਰ ਕੀ ਕਰਨ ਲੱਗ ਰਹੀ ਹੈ? ਚੱਲ ਦੇਖਦਾ ਜਾ ਕੇ। ਹੈ ਕੁੜੀਏ, ਆ ਕੀ ਕਰ ਰਹੀ ਆ?
ਕੁਛ ਨਹੀਂ ਵੀਰੇ, ਬਸ।
ਮੈਨੂੰ ਗੱਲ ਦੱਸ ਕੀ ਕਰ ਰਿਹਾ ਤੂੰ? ਪਹਿਲਾਂ ਤਾਂ ਥੱਲੇ ਆ।
ਵੀਰੇ।
ਬੈਠ ਕੁਰਸੀ ਤੇ, ਮੈਨੂੰ ਇਹ ਧਿਆਨ ਨਾਲ ਦੱਸ, ਮੈਨੂੰ ਸੱਚ ਸੱਚ ਦੱਸ ਕੀ ਗੱਲ ਹੈ। ਪਹਿਲਾਂ ਚੁੱਪ ਕਰ ਤੂੰ।
ਵੀਰੇ ਵੀਰੇ ਮੈਂ ਮਰਨਾ ਚਾਹੁੰਦੀ ਹਾਂ। ਮੈਂ
ਕਿਉਂ, ਕੀ ਗੱਲ ਹੋ ਗਈ?
ਮੈਂ ਜੀ ਕੇ ਕੀ ਲੈਣਾ ਜਦ ਮੇਰਾ ਕੋਈ ਹੈ ਹੀ ਨਹੀਂ ਇਹ ਦੁਨੀਆ 'ਚ।
ਅਹ ਜਿਨ੍ਹਾਂ ਦੇ ਮਾਤਾ ਪਿਤਾ ਨਹੀਂ ਹੁੰਦੇ, ਉਹਦਾ ਪ੍ਰਮਾਤਮਾ ਹੁੰਦਾ।
ਮੇਰੇ ਪਰਮਾਤਮਾ ਦਾ ਕੀ ਕਰਾਂ ਜਦ ਇਹ ਘਰ 'ਚ ਮੇਰੀ ਇੱਜ਼ਤ ਹੀ ਨਹੀਂ ਹੈਗੀ। ਨਾਲੇ ਮੇਰੀ ਇੱਜ਼ਤ ਤੇ ਤਾਂ ਹੱਥ ਪਾਉਣ ਨੂੰ ਫਿਰਦੇ ਨੇ ਇਹ ਘਰ 'ਚ।
ਉਹ ਪ੍ਰਮਾਤਮਾ ਸਭ ਦੇਖਦਾ।
ਵੀਰੇ, ਪਰਮਾਤਮਾ ਦਾ ਕੀ ਕਰਾਂ ਜਦ ਇਹ ਘਰ 'ਚ ਮੇਰੀ ਇੱਜ਼ਤ ਨੂੰ ਹੀ ਖਤਰਾ।
ਕੀ ਇੱਜ਼ਤ ਨੂੰ ਖਤਰਾ? ਦੱਸ ਮੈਨੂੰ, ਪੂਰੀ ਗੱਲ ਦੱਸ ਪਹਿਲਾਂ।
ਕੀ ਦੱਸਾਂ ਵੀਰੇ, ਮੈਂ ਤਾਂ ਦੱਸਦੇ ਨੂੰ ਸ਼ਰਮ ਆਉਂਦੀ ਆ ਵੀ ਮੇਰਾ ਭਰਾ ਹਰਮਨ ਉਹ ਹੈ।
ਕੀ ਹਰਮਨ?
ਹਾਂ ਵੀਰੇ, ਹਾਂ।
ਹਰਮਨ ਨੇ ਇਹ ਜੀ ਘਟੀਆ ਹਰਕਤ ਕਰੀ?
ਵੀਰੇ, ਹਰਕਤ ਤਾਂ ਕਰੀ ਸੋ ਕਰੀ, ਜਦੋਂ ਮੈਂ ਉਹਨੂੰ ਮਨਾ ਕੀਤਾ, ਉਹਨੇ ਮੇਰੇ ਉੱਤੇ ਬਲੇਮ ਕਰਤਾ ਵੀ ਇਹ ਕਿਸੇ ਮੁੰਡੇ ਨਾਲ ਗਲਤ ਆ ਫੋਨ ਤੇ ਗੱਲਾਂ ਕਰਦੀ ਆ। ਮੈਨੂੰ ਹੀ ਨਿੰਦ ਕੇ ਧਰਤਾ ਚਾਚੀ ਮੂਹਰੇ, ਤੇ ਚਾਚੀ ਹੋਣੀ ਵੀ ਮੈਨੂੰ ਹੀ ਗਲਤ ਸਮਝਦੇ ਨੇ। ਕੀ ਕਰਾਂ ਮੈਂ? ਕਿਉਂ ਜੀਵਾਂ ਮੈਂ? ਜੀ ਕੇ ਲੈਣਾ ਵੀ ਕੀ ਆ? ਇਹ ਦੁਨੀਆ ਤੇ ਨਾ ਕੰਮ ਦਾ ਨਹੀਂ, ਚੰਮ ਦਾ ਹੀ ਮੁੱਲ ਹੈ, ਉਹ ਵੀ ਕੁੜੀਆਂ ਕਰਕੇ ਤਾਂ ਖਾਸ ਕਰ।
ਮਰਨ ਦਾ ਕੋਈ ਹੱਲ ਨਹੀਂ ਹੁੰਦਾ, ਤੂੰ ਆਪਣੀ ਲੜਾਈ ਆਪ ਲੜ।
ਹੂੰ।
ਵੀ- ਵੀਰੇ।
ਕੀ ਲੈੜਾ ਸਾਡੇ ਘਰ ਦਾ ਮਾਮਲਾ, ਤੈਨੂੰ ਕੀ ਲੋੜ ਆ ਉਹ ਵਿੱਚ ਬੋਲਣ ਦੀ?
ਸਾਡੇ ਘਰ ਦਾ ਮੈਂਟਰ ਹੈ ਇਹ, ਤੇਰਾ ਕੀ ਲੋੜ ਹੈ, ਤੈਨੂੰ ਕੀ ਮਤਲਬ ਵਿੱਚ ਬੋਲਣ ਦਾ, ਸਾਡੇ ਘਰੇ ਆ ਕੇ ਦ- ਦਖਲਾਂ ਦੇਣ ਦਾ?
ਮੈਨੂੰ ਕੁੜੀ ਨੇ ਸਾਰੀ ਗੱਲ ਦੱਸਦੀ, ਤੁਸੀਂ ਕੁੜੀ ਨਾਲ ਧੱਕਾ ਕਰ ਰਹੇ ਹੋ।
ਕੀ ਧੱਕਾ ਕਰਦੇ ਆ?
ਬੇਬੇ, ਮੈਨੂੰ ਤਾਂ ਇਹੀ ਲੱਗਦਾ ਵੀ ਇਹੀ ਫੋਨ ਤੇ ਗੱਲਾਂ ਮਾਰਦਾ ਹੀ।
ਪੱਕੀ ਗੱਲ ਹੈ ਹੀ ਇਹੀ, ਲੜਾਈ ਇਹਦਾ ਪਵਾ ਕੇ ਆਪਣੇ ਘਰੇ।
ਓਏ ਸਾਲਿਆ, ਸ਼ਰਮ ਆਉਣੀ ਚਾਹੀਦੀ ਤੈਨੂੰ।
ਕਿਉਂ? ਹਰਮਨ, ਬਸ ਕਰ, ਤੂੰ ਹੁਣ ਇੰਨੇ ਸ਼ਰੀਫ ਬੰਦੇ ਨੂੰ ਬਦਨਾਮ ਕਰ ਰਿਹਾ।
ਬਦਨਾਮ ਤਾਂ ਅਸੀਂ ਆਪੇ ਕਰਦੇ ਆ। ਬੇਬੇ, ਦੇਖ ਲੈ, ਮੈਂ ਤੈਨੂੰ ਕਿਹਾ ਸੀ।
ਅਜੇ ਸੱਚ ਅਜੇ ਸੱਚੇ ਸਵਿਤਰੇ ਬਣਦੇ ਨੇ।
ਹਾਂ।
ਹਰਮਨ, ਬਸ ਕਰ, ਮੂੰਹ ਸੰਭਾਲ ਕੇ ਗੱਲ ਕਰ, ਸੋਚ ਤਾਂ ਲੈ ਤੂੰ ਬੋਲ ਕੀ ਰਿਹਾ। ਲੋਕ ਸੱਚ ਹੀ ਕਹਿੰਦੇ ਨੇ, ਜਦ ਤੱਕ ਮਾਂ ਪਿਓ ਦਾ ਸਿਰ ਤੇ ਹੱਥ ਹੁੰਦਾ ਨਾ ਬੱਚਿਆਂ ਦੇ, ਕੁੜੀਆਂ ਉਦ ਤੱਕ ਹੀ ਸੇਫ ਰਹਿੰਦੀਆਂ ਨੇ। ਹੁਣ ਉਹਦੇ ਜਾਣ ਤੋਂ ਬਾਅਦ ਕੋਈ ਨਹੀਂ ਉਹਨਾਂ ਨੂੰ ਆਪਦਾ ਸਮਝਦਾ, ਤੇ ਤੂੰ ਤੂੰ ਤਾਂ ਮੇਰਾ ਭਰਾ ਸੀ, ਤੂੰ ਨਹੀਂ ਮੈਨੂੰ ਆਪਦਾ ਸਮਝਿਆ, ਤੂੰ ਮੇਰੇ ਤੇ ਹੱਥ ਮਾਰਨ ਦੀ ਕੋਸ਼ਿਸ਼ ਕੀਤੀ ਆ। ਸ਼ਰਮ ਕਰ ਤੂੰ, ਸ਼ਰਮ।
ਜੇ ਇਹਨੇ ਚੱਕ ਲਿਆ ਤੀ ਤੇ ਚ ਕੋਈ ਗਲਤੀ ਹੋਣੀ ਤਾਈਆਂ ਚੱਕਿਆ ਨਾ, ਫਿਰ ਬਾਹਰ ਦੱਸਣ ਤੈਨੂੰ ਕੀ ਲੋੜ ਪਈ ਤੀ? ਆਪਣੇ ਘਰ ਦੀ ਗੱਲਾਂ ਬਾਹਰ ਥੋੜੀ ਦੱਸੀ ਦੀਆਂ ਨੇ।
ਹਰਮਨ ਨੇ ਆ ਕੁੜੀ ਦੇ ਹੱਥ ਦਾ ਚੱਕਿਆ, ਪਰ ਚੱਕਿਆ ਗਲਤ ਨਹੀਂ ਕਰਾ। ਇਹ ਕੁੜੀ ਸਿਆਣੀ ਸੀ, ਜੇ ਕੋਈ ਹੋਰ ਕੁੜੀ ਹੁੰਦੀ ਨਾ, ਤੁਹਾਨੂੰ ਥਾਣੇ 'ਚ ਲੈ ਕੇ ਜਾਂਦੀ, ਨਾਲੇ ਤੁਹਾਡੇ ਤੇ ਪਰਚਾ ਬਹੁਤ ਭੈੜਾ ਹੋਣਾ ਸੀ।
ਓਏ ਵੱਧ ਨਾ ਬੋਲ ਓਏ, ਸਾਨੂੰ ਸਫਾਈਆਂ ਦੇਣ ਦੀ ਲੋੜ ਨਹੀਂ, ਚੁੱਪ ਕਰਕੇ ਬਹਿ ਜਾ।
ਤੂੰ ਗੱਲ ਸੁਣ, ਮੈਂ ਬੇਬੇ ਨੂੰ ਸਮਝਾਉਣਾ। ਬੇਬੇ, ਤੂੰ ਤਾਂ ਸਿਆਣੀ ਸੀ, ਜੇ ਤੇਰੀ ਆਪਦੀ ਸਕੀ ਧੀ ਹੁੰਦੀ ਨਾ, ਜੇ ਉਹਦੇ ਨਾਲ ਇਹ ਗੱਲ ਪਰਦੀ ਤਾਂ ਉਹ ਬਰਦਾਸ਼ਤ ਕਰ ਲਾਂਦੀ। ਜਦੋਂ ਕੁੜੀ ਦੇ ਮਾਪੇ ਮਰ ਜਾਂਦੇ ਨਾ, ਚਾਚਾ ਚਾਚੀ ਮਾਂ-ਬਾਪ ਮਰ ਹੁੰਦੇ ਨੇ। ਤੇ ਨਾਲੇ ਗੱਲ ਸੁਣੋ, ਦੋ ਕਿੱਲਾ ਦੀ ਜ਼ਮੀਨ ਆ, ਪਿੱਛੇ ਤੁਸੀਂ ਇਹ ਕੁਛ ਕਰਦੇ ਕੁੜੀ ਨਾਲ, ਕੁੜੀ ਤਾਂ ਹੁਣ ਦੋ ਸਾਲਾਂ ਨੂੰ ਬਹਿ ਕੇ ਵਗ ਜੂਗੀ, ਉਦੋਂ ਬਾਅਦ ਜ਼ਮੀਨ ਇਹ ਕੀ ਨਾਲ ਲੈ ਕੇ ਉਹ ਜ਼ਮੀਨ ਤਾਂ ਤੇਰੇ ਮੁੰਡੇ ਨੂੰ ਨੌਏ ਚੜੂਗੀ।
ਬਾਈ।
ਚਾਚੀ, ਮੈਂ ਰੱਖ ਕੇ ਵੀ ਕੀ ਕਰਨਾ ਜ਼ਮੀਨ, ਨਾਲੇ ਮੈਂ ਕਿਹੜੀ ਨਾਲ ਲੈ ਜਾਣੀ ਆ? ਮੈਂ ਤਾਂ ਆਪੇ ਹੀ ਸੋਚਦੀ ਸੀ, ਪਰ ਮੈਨੂੰ ਨਹੀਂ ਪਤਾ ਸੀ ਤੁਸੀਂ ਜ਼ਮੀਨ ਕਰਕੇ ਮੇਰੇ ਨਾਲ ਇਹ ਕੁਝ ਕਰੋਗੇ।
ਬਾਈ, ਤੈਨੇ ਤਾਂ ਯਾਰ ਸਾਡੀਆਂ ਅੱਖਾਂ ਖੋਲਤੀਆਂ। ਗੱਲ ਤੇਰੀ ਸਹੀ ਆ, ਅਸੀਂ ਉਹ ਦੋ ਕਿੱਲਿਆਂ ਪਿੱਛੇ ਇਹਨੂੰ ਵਿਚਾਰੀ ਨੂੰ ਪਤਾ ਨਹੀਂ ਕਿੰਨੇ ਕੁ ਸਾਲਾਂ ਤੋਂ ਤੰਗ ਕਰਦੇ ਆ ਰਹੇ ਆ, ਤੇ ਪਤਾ ਨਹੀਂ ਇਹ ਵਿਚਾਰੀ ਨੇ ਕਿੰਨੀਆਂ ਕੁ ਰਾਤਾਂ ਭੁੱਖੇ ਸੌ ਸੌ ਕੱਟੀਆਂ ਨੇ। ਭੈਣੇ, ਮੈਨੂੰ ਮਾਫ ਕਰ ਦੇ। ਬੇਬੇ, ਸਹੀ ਕਿਹਾ ਕਿਸੇ ਨੇ, ਜੇ ਕੁੜੀਆਂ ਕੰਮ ਤੇ ਵੀ ਲੱਗਣ ਜਾਂਦੀਆਂ ਨੇ ਨਾ, ਤਾਂ ਅਗਲਾ ਕੰਮ ਨਹੀਂ ਦੇਖਦਾ, ਉੱਥੇ ਇੱਜ਼ਤ ਦੇਖਦਾ। ਬਾਈ, ਤੇਰਾ ਅਸੀਂ ਕਿਵੇਂ ਦੇਣ ਦੇਵਾਂਗੇ ਯਾਰ? ਤੈਨੂੰ ਤਾਂ ਸਾਡੀਆਂ ਸੱਚੀ ਦੱਸਾਂ ਨਾ ਅੱਖਾਂ ਖੋਲਤੀਆਂ ਯਾਰ। ਤੇ ਤੇ ਨਾਲੇ ਬੇਬੇ, ਆਪਾਂ ਵਿਚਾਰੀ ਇਹ ਆਪਦਾ ਕਰਕੇ ਵੀ ਖਾਣ ਲੱਗੀ ਸੀ, ਤੇ ਆਪੇ ਹੀ ਕਹਿਤਾ ਵੀ ਪਤਾ ਨਹੀਂ ਇਹ ਬਾਹਰੇ ਜਾ ਕੇ ਪਤਾ ਨਹੀਂ ਕੀ ਕੀ ਕਰਦੀ ਆ। ਇਹ ਸੋਚ ਆਪਣੀ ਕਦੋਂ ਬਦਲੂ? ਇਹ ਦਿਮਾਗ ਆਪਣਾ ਕਦੋਂ ਬਦਲੂ?
ਤੇ ਸਿਰਫ ਬਸ ਦਿਮਾਗ ਜਿਹੜਾ ਆਪਣਾ ਇੱਜ਼ਤ ਕਣੀ ਰਹਿ ਗਿਆ। ਭੈਣੇ, ਮੈਨੂੰ ਮਾਫ ਕਰ ਦੇ, ਮੈਂ ਤੇਥੋਂ ਮਾਫੀ ਕਿਹੜੇ ਮੂੰਹ ਮੰਗਾ?
ਹਰਮਨ, ਬਸ ਕਰ, ਤੈਨੂੰ ਆਪਦੀ ਗਲਤੀ ਦਾ ਅਹਿਸਾਸ ਹੋ ਗਿਆ ਨਾ। ਇੱਕ ਗੱਲ ਕਹਾਂ, ਇਹ ਦੁਨੀਆ ਕੰਮ ਦਾ ਨਹੀਂ, ਸਿਰਫ ਚੰਮ ਦਾ ਹੀ ਮੁੱਲ ਦੇਖਦੀ ਆ, ਪਰ ਤੈਨੂੰ ਆਪਦੀ ਗਲਤੀ ਦਾ ਅਹਿਸਾਸ ਹੋ ਗਿਆ, ਮੇਰੇ ਵਾਸਤੇ ਉਹੀ ਬਹੁਤ ਹੈ।
ਚਲ ਕੋਈ ਨਾ ਪੁੱਤ, ਹੁਣ ਮੈਂ ਤੇਰਾ ਵੀ ਧੀਆ ਵਾਂਗੂ ਰੱਖੂੰਗੀ।
ਬਸ ਮਾਂ, ਤੂੰ ਐਂ ਹੀ ਕਹਿ ਤਾ ਨਾ, ਤੇਰੇ ਵਾਸਤੇ ਉਹੀ ਬਹੁਤ ਹੈ।
ਬਸ ਹੁਣ ਆਪਾਂ ਮੈਂ ਤੈਨੂੰ ਐਨ ਵੀ ਧੀ ਬਣਾ ਕੇ ਰੱਖੂੰਗੀ, ਵਧੀਆ ਆਪਾਂ ਰਹੇ ਕਰਾਂਗੇ।